ਬੰਦੇ ਦਾ ਨਾਮ ਸੀਗਾ ਜੀ ਚਰਨਜੀਤ ਸਿੰਘ ਇਹ ਇੰਦਰੀ ਜ਼ਿਲ੍ਹ ਫਰੋਜ਼ਪੁਰ ਸੌਰੀ ਗੋਮਿੰਦਪਾਲ ਸਾਹਿਬ ਤੋਂ ਪ੍ਰੋਬਲਮ ਕਰਕੇ ਉਹਨਾਂ ਨੇ ਐਡਮਿਟ ਕਰਾਇਆ ਸੀਗਾ ਜੇਲ੍ਹ ਦੀ ਵਕੈਦਾਗਾਰ ਤੇ ਲੱਗੀ ਹੋਈ ਸੀਗੀ ਲੋਕਲ ਪੁਲਿਸ ਨੂੰ ਕੋਈ ਇੰਟੀਮੀਸ਼ਨ ਨਹੀਂ ਦਿੱਤਾ ਗਿਆ ਹੈਗਾ ਉਹਦੇ ਬਾਰੇ ਰਾਤੀ ਇੰਟੀਮੀਸ਼ਨ ਦਿੱਤਾ ਗਿਆ ਕਿ ਇਹਨੂੰ ਕੁਝ ਬੰਦੇ ਆਏ ਨੇ ਇੱਕ ਗੁਲਾਬ ਸਿੰਘ ਨਾਮ ਦਾ ਸੀਗਾ ਦੋ ਅਣਪਛਾਤੇ ਬੰਦੇ ਨੇ ਉਹ ਇਹਨੂੰ ਮੋਟਰਸਾਈਕਲ ਤੇ ਲੈ ਕੇ ਫਰਾਰ ਹੋ ਗਏ ਰਾਤ ਰਾਤੀ ਪੁਲਸ ਪਾਰਟੀਆਂ ਸਾਡੀਆਂ ਅਲੱਗ-ਅਲੱਗ ਡੀਐਸਪੀ ਤਵਾਨ ਵੀ ਸਾਰੇ ਲੱਗੇ ਹੋਏ ਨੇ ਜੀ ਐਸਐਸਪੀ ਸਾਹਿਬ ਨੇ ਮੌਕਾ ਦੇਖਿਆ ਹੋਇਆ ਤੇ ਕਰ ਰਹੇ ਆ ਜੀ ਥੋੜੀ ਦੇਰ ਚ ਕੋਈ ਨਾ ਕੋਈ ਵਧੀਆ ਅਪਡੇਟ ਦੇ ਦੇ ਸਰ ਕਿੰਨੇ ਮੁਲਾਜ਼ਮਾਂ ਤੇ ਅਨਾਸਿਕ ਇਸ ਰੱਖਿਆ ਦੇ ਵਿੱਚ ਤਿੰਨ ਮੁਲਾਜ਼ਮਾਂ ਦੀ ਗਾਰਦ ਲੱਗੀ ਤੇ ਰਾਤ ਨੂੰ ਮੌਕੇ ਤੇ ਕਹਿੰਦੇ ਇੱਕ ਹੀ ਸੀਗਾ ਪਰ ਨਹੀਂ ਦੋ ਮੁਲਾਜ਼ਮ ਮੌਕੇ ਤੇ ਹਾਜ਼ਰ ਸੀ ਜੀ ਇਹਨਾਂ ਤੇ ਇੱਕ ਨਹੀਂ ਸੀ ਹੋਰ ਸਰ ਜੀ ਇਹਦੇ ਮਾਮਲੇ ਦਰਜ ਆ ਗਏ ਸਰ ਇਹ ਬਸ ਇਸ ਬੰਦੇ ਤੇ ਕਾਫੀ ਹੀ ਨਹੀਂ ਸਕ੍ਰਾਈਨ ਦੇ ਮੁਕਾਦਮੇ ਦਰਜ ਨੇ ਮਾੜਾ ਬੰਦਾ ਹੈ ਜੀ ਟੋਰੀਜ਼ ਬੰਦਾ ਹੈ ਜਲਦੀ ਅਰੈਸਟ ਕਰਾਂ ਸਿਵਲ ਦੇ ਬੰਦੇ ਜਿਹੜੇ ਰਾਤ ਨੂੰ ਦੱਸ ਰਹੇ ਹਾਂ ਅਸੀਂ ਸੁਤੇ ਰਹੇ ਨਾ ਪਰ ਜਿਹੰਦਾ ਨਹੀਂ ਲੱਗ ਬੰਦਾ ਸੀ ਨਾ ਜੀ ਇਹ ਲੱਗ ਕਮਰੇ ਸੀਗਾ ਇਹਦੇ ਨਾਲ ਹੋਰ ਕੋਈ ਬੰਦੇ ਨਹੀਂ ਸੀਗੇ ਲੱਗੇ ਹੋਏ ਸੀਗੇ ਸੀ ਦੱਸਦੇ ਕਿ ਦੋ ਬੰਦੇ ਹੋਰ ਸੀਗੇ ਨਹੀਂ ਨਹੀਂ ਦੋ ਬੰਦੇ ਤਾਂ ਆਏ ਨਹੀਂ ਜੀ ਲੈਣ ਆਏ ਨੇ ਇੱਕ ਉਥੇ ਇਹਨਾਂ ਦਾ ਸੀਗਾ ਜਿਹੜਾ ਗਾਰਡ ਵਾਲਾ ਮਲਾਇਆ ਸੀ ਇੱਕ ਥੱਲੇ ਜਿਹੜਾ ਸਿਵਲ ਦੇ ਵਿੱਚ ਗਾਰਡ ਵਾਲਾ ਸੀਗਾ ਉਹ ਸੀ ਕੀ ਕਰ ਰਿਓ ਕੀ ਕਰੀਏ ਕੇਸ ਰਿਸਿਸਟਰ ਕਰ ਰਹੇ ਆ ਜੀ ਇੰਗੇਜਡ ਉਹਨਾਂ ਬੰਦਿਆਂ ਦੇ ਫਰਦਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਮੁਕੱਦਮੇ ਦੇ ਮੁਲਾਜ਼ਮਾ ਨਿਯੁਤ ਵਰਗੀ ਕਰਦੇ ਉਹਨਾਂ ਦੇ ਵਰਖਲਾਪ ਜੇਲ ਅਥਾਰਟੀ ਦੀ ਹੈ ਜੀ ਕੀ ਲਿਖ ਕੇ ਦਿੰਦੇ ਨੇ ਕਿਉਂਕਿ ਜੇਲ ਦੀ ਅਥਾਰਟੀ ਦੇ ਅੰਡਰ ਆਉਂਦੇ ਨੇ ਮੁਲਾਜ਼ਮਾ ਉਹ ਜੋ ਲਿਖ ਕੇ ਦੇਣਗੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕਰ ਜੇਲ ਫੋਟੀ ਤੋਂ ਦੱਸਿਆ ਗਿਆ ਸੀ ਪੁੱਛਦਿਆਂ ਬੈਂਕ ਸਟਿੰਗ ਸਿਰ ਕੀਤਾ ਜਾ ਰਿਹਾ ਨਹੀਂ ਜੀ ਬਿਲਕੁਲ ਜੇਲ ਫੋਟੀ ਦੀ ਗਲਤੀ ਜਿਹੜੀ ਇਹ ਇਹ ਤਾਂ ਸੀਨੀਅਰ ਅਫਸਰਾਂ ਦੇ ਲੈਵਲ ਦੀ ਗੱਲ ਆ ਜੀ ਉਹਨਾਂ ਨੇ ਸਾਨੂੰ ਇਹਦੇ ਬਾਰੇ ਕੋਈ ਇੰਟੀਮੀਸ਼ਨ ਨਹੀਂ ਦਿੱਤਾ ਗਿਆ ਪਰ ਕਿੰਨੇ ਨੇ ਵੀ ਗੈਂਗਸਟਰਾਂ ਦਾ ਫਾਮ ਜੇ ਇਸ ਮਤਲਬ ਆਪਣੀ ਕਿਟ ਰਿੰਗ ਨਾਲ ਭਰ ਗਿਆ ਕੋਈ ਵੀ ਮੰਨ ਲਓ ਇੱਥੇ ਬੰਦਾ ਦੁਰਾਨੇ ਔਲਾਜ ਆਉਂਦਾ ਆ ਜੀ ਉਸੇ ਬਾਰੇ ਮਾਨਯੋਗ ਐਸਐਸਪੀ ਸਾਹਿਬ ਨੂੰ ਲੋਕਲ ਸਬੰਧਤ ਥਾਣੇ ਨੂੰ ਜ਼ਰੂਰ ਇੰਟੀਮੀਸ਼ਨ ਦਿੱਤਾ ਜਾਂਦਾ ਹੈ ਵੀ ਇਹ ਬੰਦਾ ਅੱਜ ਇਸ ਹਸਪੀਟਲ ਵਿੱਚ ਐਡਮਟਡ ਹੈ ਟ੍ਰੀਟਮੈਂਟ ਚੱਲ ਰਿਹਾ ਇਹਦੇ ਨਾਲ ਐਕਸਟਰਾ ਉਹਨਾਂ ਦੇ ਨਾਲ ਸਾਡੀ ਗਾਰਡ ਲੱਗਦੀ ਆ ਅੱਗੇ ਹਮੇਸ਼ਾ ਹੀ ਪਰ ਐਕਤੀ ਕੋਈ ਸਾਨੂੰ ਇੰਟੀਮੀਸ਼ਨ ਨਹੀਂ ਆਇਆ ਸੀ ਪੂਨ ਲਾ ਕੇ ਪ੍ਰੋਟੋਕੋਲ ਕੀ ਮਲੋਏ